ਤਾਂ ਉਧਰ ਪੰਜਾਬ ਸਰਕਾਰ ਦੇ ਵੱਲੋਂ ਵਾਤਾਵਰਣ ਨੂੰ ਹਰਾ ਭਰਾ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਉੱਥੇ ਸੂਬੇ ਦੇ ਵਿੱਚ ਸਰਕਾਰ ਵੱਲੋਂ ਰੁੱਖ ਲਗਾਓ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਦੋ ਕੈਬਨਿਟ ਮੰਤਰੀਆਂ ਦੇ ਵੱਲੋਂ ਰੁੱਖ ਲਗਾਏ ਗਏ ਨੇ। ਤਾਂ ਦੱਸਦੇ ਕਿ ਪੰਜਾਬ ਦੇ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਦੀ ਰਹਿਨੁਮਾਈ ਹੇਠ ਪੀਸੀਐਸ ਦੇ ਵੱਲੋਂ ਰੁੱਖ ਲਗਾਉਣ, ਮਨੁੱਖਤਾ ਬਚਾਓ ਅਤੇ ਵਾਤਾਵਰਣ ਸਵੱਛ ਬਣਾਓ ਮੁਹਿੰਮ ਤਹਿਤ ਅੰਮ੍ਰਿਤਸਰ ਦੇ ਮਾਣਾਵਾਲਾ ਵਿੱਚ 66 ਕੇਵੀ ਸਬ ਸਟੇਸ਼ਨ ਵਿੱਚ ਰੁੱਖ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਤਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਹਰਪਾਲ ਚੀਮਾ ਨੇ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਵਾਤਾਵਰਣ ਬਹੁਤ ਦੂਸ਼ਿਤ ਹੋ ਰਿਹਾ ਹੈ, ਤਾਂ ਇਸ ਨੂੰ ਬਚਾਉਣ ਦੇ ਲਈ ਹਰ ਇੱਕ ਵਿਅਕਤੀ ਨੂੰ ਰੁੱਖ ਲਗਾਉਣੇ ਚਾਹੀਦੇ ਨੇ।
66 ਕੇਵੀ ਸਟੇਸ਼ਨ ਮਾਨਾਵਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਆ ਵੱਧ ਤੋਂ ਵੱਧ ਰੁੱਖ ਲਗਾਉਣ ਦੀ, ਪਲਾਂਟੇਸ਼ਨ ਕਰਨ ਦੀ, ਉਹਦੇ ਤਹਿਤ ਅਸੀਂ ਅੱਜ ਇਸ ਸਬ ਸਟੇਸ਼ਨ ਦੇ ਉੱਤੇ ਜਿਹੜਾ ਹੈ ਬੂਟੇ ਲਗਾਏ ਨੇ। ਸਾਡੇ ਮਾਨਯੋਗ ਮੰਤਰੀ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਉਹ ਖਾਸ ਤੌਰ ਤੇ ਸਾਡੇ ਨਾਲ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇੱਕ ਛੋਟੀ ਜਿਹੀ ਉਪਰਾਲੇ ਦੇ ਵਿੱਚ ਟਾਈਮ ਕੱਢ ਕੇ ਯੋਗਦਾਨ ਪਾਇਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਜ਼ਿੰਦਗੀ ਜਿਹੜੀ ਆ ਇਹ ਦਰਖਤਾਂ ਤੇ ਹੀ ਆ। ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਈਏ। ਅਸੀਂ ਪੀਐਸਪੀਸੀਐਲ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਸਬ ਸਟੇਸ਼ਨ ਨੇ, ਉੱਥੇ ਹਰ ਜਗ੍ਹਾ ਤੇ ਅਸੀਂ ਜਿਹੜੇ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪਿੱਛੇ ਅਸੀਂ ਪਟਿਆਲੇ ਦੇ ਵਿੱਚ ਜਿਹੜੇ ਆ 7 ਸੋਲਰ ਟਰੀ ਵੀ ਲਗਾਏ ਸੀਗੇ, ਜਿਹਦਾ ਮਕਸਦ ਇਹ ਹੀ ਸੀਗਾ ਕਿ ਦਰਖਤ ਦੀ ਤਰ੍ਹਾਂ ਇੱਕ ਸੋਲਰ ਪਲਾਂਟ ਲਗਾਇਆ ਜਾਵੇ। ਉਸ ਤੋਂ ਸਾਨੂੰ ਬਿਜਲੀ ਜਿਹੜੀ ਆ ਉਹ ਵੀ ਮਿਲੀ, ਪਲੱਸ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਣ ਤੋਂ ਜਿਹੜਾ ਬਚਦਾ। ਅਸੀਂ ਗ੍ਰੀਨ ਐਨਰਜੀ ਵੱਲ ਜਿਹੜਾ ਆ ਉਹ ਵਧ ਰਹੇ ਹਾਂ। ਸੋ ਜਿਹੜੇ ਅਸੀਂ 7 ਸੋਲਰ ਪਲਾਂਟ, ਸੋਲਰ ਟਰੀ ਲਗਾਏ ਸੀਗੇ, ਉਹਦੀ ਇੰਨੀ ਜਿਹੜੀ ਸੁਸਾਇਟੀ ਨੂੰ ਫਾਇਦਾ ਹੋਊਗਾ ਕਿ ਲਗਭਗ 1000 ਮੈਚਿਓਰ ਦਰਖਤ ਜਿਹੜਾ ਆ, ਉਹਨਾਂ ਹੀ ਜਿੰਨੀ ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਨੀ ਹੁੰਦੀ ਆ, ਉਹ ਉੱਥੇ ਹੀ ਹੋਣੀ। ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਉਹਨਾਂ ਸੋਲਰ ਟਰੀਜ਼ ਤੋਂ ਹੀ ਸਾਨੂੰ ਉਹਦਾ ਜਿਹੜਾ ਆ ਉਹ ਫਾਇਦਾ ਹੋ ਜਾਊਗਾ। ਸੋ ਮੈਂ ਸਾਰੇ ਪੀਐਸਪੀਸੀਐਲ ਦੇ ਆਪਣੇ ਅਧਿਕਾਰੀ ਸਾਹਿਬਾਨ ਦਾ, ਚੀਫ ਸਾਹਿਬ ਸਾਡੇ ਕੋਲ ਆਏ ਨੇ, ਐਸਈ ਸਾਹਿਬ ਆਏ ਨੇ, ਐਕਸੀਅਨ ਸਾਹਿਬ, ਜਿੰਨਾ ਅਮਲਾ ਪੀਐਸਪੀਸੀਐਲ ਦਾ, ਸਾਰਿਆਂ ਨੂੰ ਵਧਾਈ ਵੀ ਦਿੰਦਾ ਹੈ ਕਿ ਉਹਨਾਂ ਨੇ ਇਹ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ ਔਰ ਮੈਂ ਚਾਹੂੰਗਾ ਕਿ ਅਗਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇਸ ਤਰ੍ਹਾਂ ਹੀ ਜਿਹੜੀ ਚੱਲਦੀ ਰਹੇ। ਅੱਜ ਕੱਲ੍ਹ ਮੌਨਸੂਨ ਦਾ ਸਮਾਂ ਹੈ, ਜਿਹੜਾ ਵੀ ਅਸੀਂ ਦਰਖਤ ਲਗਾਵਾਂਗੇ ਉਹਦਾ ਚੱਲਣ ਦਾ, ਤੁਰਨ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਆ। ਸੋ ਦਰਖਤ ਲਗਾ ਕੇ ਸਾਨੂੰ ਇਹਦੀ ਪਾਲਣਾ ਪੋਸ਼ਣਾ ਜਿਹੜੀ ਆ ਉਹ ਵੀ ਪੂਰੀ ਕਰਨੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਬਚ ਸਕੇ। ਮੈਂ ਆਪਣੇ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਇਸ ਮੌਕੇ ਤੇ ਸਾਡੇ PSPCL ਦੇ ਕੀਤੇ ਇਸ ਉਪਰਾਲੇ ਬਾਰੇ ਚੰਦ
ਮੈਂ ਮਾਨਾਵਾਲਾ ਸਬ ਸਟੇਸ਼ਨ PSPCL ਦੇ ਸਾਰੇ ਅਧਿਕਾਰੀਗਣ ਦਾ ਧੰਨਵਾਦ ਕਰਨਾ ਚਾਹਾਂਗਾ ਔਰ ਖਾਸ ਤੌਰ ਤੇ ਸਾਡੇ ਮਾਨਯੋਗ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਬਹੁਤ ਹੀ ਵਿਸ਼ੇਸ਼ ਉਪਰਾਲਾ ਕਰ ਰਹੇ ਨੇ, ਖਾਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈਗਾ ਰੁੱਖ ਲਗਾਓ ਵਾਤਾਵਰਨ ਬਚਾਓ, ਰੁੱਖ ਲਗਾਓ ਜ਼ਿੰਦਗੀ ਨੂੰ ਜਿਹੜਾ ਅੱਗੇ ਵਧਾਓ, ਇਹ ਬਹੁਤ ਵੱਡਾ ਉਪਰਾਲਾ ਹੈਗਾ। ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਜਿਹੜਾ ਹੈਗਾ ਆਪਣਾ ਤੇਜ਼ੀ ਦੇ ਨਾਲ ਟੈਂਪਰੇਚਰ 47 ਡਿਗਰੀ, 48 ਡਿਗਰੀ, 50 ਡਿਗਰੀ ਨੂੰ ਟੱਚ ਕਰ ਰਿਹਾ, ਇਹ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਲਈ ਬਹੁਤ ਹੀ ਖਤਰਨਾਕ ਆ। ਜੇਕਰ ਅਸੀਂ ਆਪਣੀ ਮਨੁੱਖੀ ਜ਼ਿੰਦਗੀ ਨੂੰ ਅੱਗੇ ਬਚਾਉਣਾ ਚਾਹੁੰਦੇ ਆ, ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਔਰ ਮੈਂ ਸਮਝਦਾ ਸਾਡਾ ਫਰਜ਼ ਆ, ਸਾਨੂੰ ਸਾਡੇ ਬਜ਼ੁਰਗਾਂ ਨੇ ਪੜ੍ਹਾ ਲਿਖਾ ਕੇ ਇੱਥੇ ਤੱਕ ਪਹੁੰਚਾਇਆ ਗਿਆ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਵਾਤਾਵਰਨ ਬਚਾਈਏ ਔਰ ਵੱਧ ਤੋਂ ਵੱਧ ਰੁੱਖ ਜਿਹੜੇ ਉਹ ਲਾਈਏ। ਜਿੰਨੇ ਵੱਧ ਤੋਂ ਵੱਧ ਰੁੱਖ ਲੱਗੇ ਹੋਣਗੇ, ਉਨੇ ਹੀ ਮੈਂ ਸਮਝਦਾ ਧਰਤੀ ਦਾ ਵਾਤਾਵਰਨ ਅੱਛਾ ਹੋਊਗਾ, ਉਨੀਆਂ ਹੀ ਬਿਮਾਰੀਆਂ ਜਿਹੜੀਆਂ ਘੱਟ ਹੋਣਗੀਆਂ। ਕਿਉਂਕਿ ਅੱਜ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ, ਚਮੜੀ ਦੇ ਰੋਗ, ਹੋਰ ਬਹੁਤ ਸਾਰੇ ਸਾਹ ਨਾਲ ਸੰਬੰਧਿਤ ਰੋਗ ਜਿਹੜੇ ਨੇਗੇ, ਉਹ ਇਸ ਗੱਲ ਕਰਕੇ ਲੱਗ ਰਹੇ ਨੇ ਕਿ ਅਸੀਂ ਰੁੱਖ ਜਿਹੜੇ ਨੇਗੇ, ਦਰਖਤ ਜਿਹੜੇ ਹੈਗੇ ਨੇ, ਟਰੀਜ਼ ਜਿਹੜੇ ਨੇ, ਉਹਨੂੰ ਲਗਾਤਾਰ ਕੱਟ ਰਹੇ ਆ। ਪਰ ਮੇਰੀ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਅਪੀਲ ਆ ਕਿ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਰੁੱਖ ਲਾਉਣ ਦਾ ਸੀਜ਼ਨ ਆ। ਇਸ ਸੀਜ਼ਨ ਦੇ ਅੰਦਰ, ਮਾਨਸੂਨ ਸੀਜ਼ਨ ਦੇ ਅੰਦਰ ਰੁੱਖ ਜਿੰਨੇ ਲਾਓਗੇ ਉਨੇ ਹੀ ਜ਼ਿਆਦਾ ਵਧਣਗੇ, ਫੁੱਲਣਗੇ ਔਰ ਸਾਨੂੰ ਜਿਹੜਾ ਉਹ ਆਕਸੀਜਨ ਛੱਡਣਗੇ, ਸਾਡੀ ਜਿਹੜੀ ਜ਼ਿੰਦਗੀ ਆ ਹੋਰ ਸੁਖਾਲੀ ਬਣਾਉਣਗੇ। ਔਰ ਸਾਡਾ ਸਾਰਿਆਂ ਦਾ ਧਰਮ ਬਣਦਾ, ਫਰਜ਼ ਬਣਦਾ ਕਿ ਅਸੀਂ ਆਪਣੀ ਆਉਣ ਵਾਲੀ ਸੁਸਾਇਟੀ ਦੇ ਲਈ, ਆਉਣ ਵਾਲੀ ਪੀੜ੍ਹੀਆਂ ਦੇ ਲਈ ਆਪਣਾ ਯੋਗਦਾਨ ਪਾਈਏ ਔਰ ਵੱਧ ਤੋਂ ਵੱਧ ਜਿਹੜਾ ਰੁੱਖ ਲਾਈਏ। ਸੋ ਮੈਂ ਇੱਕ ਵਾਰ ਫੇਰ PSPCL ਦੇ ਸਾਰੇ ਕਰਮਚਾਰੀਗਣ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ।